ਬਾਈ ਸਭ ਤੋਂ ਪਹਿਲਾਂ ਤਾਂ ਛੋਟੇ ਵੱਡੇ, ਨਿੱਕੇ ਮੋਟੇ, ਵੱਡੇ ਛੋਟੇ, ਲੰਮੇ ਮਧਰੇ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਗੱਲ ਕਰਨ ਲੱਗਿਆ ਹੈਗਾ ਵਹਿਮੀ ਬੰਦੇ ਦੀ। ਜਿਹੜੇ ਬੰਦੇ, ਕੁਝ ਕੁ ਬੰਦੇ ਹੁੰਦੇ ਆ ਵੈਸੇ ਤਾਂ ਵਹਿਮੀ ਬਾਹਲੇ ਜ਼ਿਆਦੇ ਹੁੰਦੇ ਆ, ਹੱਦ ਤੋਂ ਜ਼ਿਆਦੇ ਵਹਿਮੀ ਹੁੰਦੇ ਆ, ਉਹ ਬੰਦਿਆਂ ਦੀ ਗੱਲ ਕਰਨ ਲੱਗਿਆ ਮੈਂ ਤੁਹਾਡੇ ਨਾਲ। ਗੱਲ ਹੈ ਤਾਂ ਅੱਜ ਦੀ, ਪਰ ਆਪਾਂ ਪੁਰਾਣੀ ਸਮਝ ਕੇ ਗੱਲ ਕਰੂੰਗਾ। ਮੈਂ ਗੱਲ ਇਹ ਪੁਰਾਣੀ ਸਮਝ ਕੇ ਗੱਲ ਕਰੂੰਗਾ। ਬਾਈ ਮੈਂ ਮੇਰੀ ਜਿੱਥੇ ਪੈਲੀ ਰੱਖੀ ਹੋਈ ਸੀ ਕਿ ਉੱਥੇ ਨਾ ਮੇਰੇ ਗਵਾਂਢ ਹੀ ਵੱਟ ਦੇ ਨਾਲ ਹੀ ਬੰਦੇ ਦੀ ਨਾ ਕਿਸੇ ਦੀ ਰੱਖੀ ਵੀ ਸੀ ਜ਼ਮੀਨ ਠੇਕੇ 'ਤੇ ਸਬਜ਼ੀ ਵਿੱਚ ਸਬਜ਼ੀ ਬੀਜਣ ਵਾਸਤੇ। ਅਤੇ ਉਹ ਬੰਦੇ ਦੇ ਬਾਈ ਸਬਜ਼ੀ ਬੀਜੀ ਵੀ। ਅਤੇ ਚੱਲ ਯਾਰ ਜਿਵੇਂ ਮੰਨ ਕੇ ਚੱਲੋ ਕੋਈ ਵੀ ਬੰਦਾ ਬਾਈ ਕਾਰੋਬਾਰ ਆਪਦਾ ਵਧਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਹੈਗਾ, ਕੋਈ ਵੀ ਬੰਦਾ ਘਾਟੇ ਨੂੰ ਨਹੀਂ ਜਾਂਦਾ ਹੁੰਦਾ ਗਾ ਕਦੇ ਵਾਸਤੇ। ਵੇਖ ਲਿਓ, ਆਪਾਂ ਹੁਣ ਜੇ ਕੰਮ ਕਰੀ ਜਾਂਦੇ ਹਾਂ, ਆਪਾਂ ਫਾਇਦੇ ਨੂੰ ਜਾਂਦੇ ਹਾਂ, ਘਾਟੇ ਨੂੰ ਤਾਂ ਕੋਈ ਨਹੀਂ ਜਾਂਦਾ ਹੁੰਦਾ ਗਾ। ਉਹ ਤਾਂ ਰੱਬ ਦੇ ਰੰਗ ਹੈਗੇ ਆ ਵੀ ਕਿੱਥੇ ਰੱਖਣਾ ਰੱਬ ਨੇ, ਉਹ ਰੱਖ ਲੈਂਦਾ ਹੈਗਾ। ਐਂ ਬਾਈ ਮੇਰੇ ਗੁਆਂਢ ਸੀਗਾ ਸਬਜ਼ੀ ਵਾਲਾ ਬੰਦਾ, ਉਹਦੀ ਸਬਜ਼ੀ ਬੀਜੀ ਵੀ ਆ ਉਹਦੇ ਵਾਹਣ ਦੇ ਵਿੱਚ ਠੇਕੇ 'ਤੇ ਲੈ ਕੇ, ਸੋਰੀ ਠੇਕੇ 'ਤੇ ਲੈ ਕੇ ਵਾਹਣ 'ਤੇ ਸਬਜ਼ੀ ਬੀਜੀ ਵੀ ਉਹ ਬੰਦੇ ਦੀ। ਅਤੇ ਮੈਂ ਜਦੋਂ ਕਦੇ ਪੱਠੇ ਪੁੱਠੇ ਲੈਣ ਜਾਣਾ ਉਹਦੇ ਕੋਲੇ ਜਾਂ ਉੱਧਰੋਂ ਮੁੜਨਾ, ਉਹਦੇ ਕੋਲੇ ਦਸ ਮਿੰਟ ਖੜ੍ਹ ਕੇ ਆਉਣਾ। ਅਤੇ ਕੀ ਹੋਇਆ ਭਾਈ, ਇੱਕ ਦਿਨ ਮੈਂ ਕੀ ਹੋਇਆ ਉਹ ਬੰਦੇ ਕੋਲੇ ਆਉਂਦਾ ਹੋਇਆ ਪੱਠੇ ਵੱਢ ਕੇ ਅਤੇ ਨਾਲ ਹੀ ਜਵਾਕ ਮੇਰੇ, ਅਤੇ ਮੈਂ ਖੜ੍ਹ ਗਿਆ। ਮੈਂ ਕਿਹਾ ਚੱਲ ਦਸ ਮਿੰਟ ਗੱਲਾਂ ਬਾਤਾਂ ਕਰਕੇ ਜਾਂਦੇ ਆਪਾਂ। ਅਤੇ ਜਦੋਂ ਖੜ੍ਹ ਗਿਆ ਬਾਈ ਮੈਂ ਉਹ ਬੰਦੇ ਕੋਲੇ, ਅਤੇ ਚੱਲ ਮੈਂ ਗੱਲਾਂ ਬਾਤਾਂ ਕਰੀ ਗਏ, ਅਤੇ ਇੱਕ ਬੰਦਾ ਆਇਆ ਬਾਈ, ਬੰਦਾ ਤਾਂ ਪਿੰਡ ਦਾ ਹੀ ਸੀਗਾ ਵੈਸੇ। ਭਰਾਵਾ ਜੇ ਤੂੰ ਵੀਡੀਓ ਵੇਖਦਾ ਤਾਂ ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਸੁਭਾਅ ਗੱਲ ਹੀ ਕਰਦਾ ਹੈਗਾ, ਕੋਈ ਲਾ ਕੇ ਨਹੀਂ ਕਰਦਾ, ਨਾ ਮੈਂ ਕਿਸੇ ਦਾ ਨਾਂ ਲਵਾਂ ਵਿੱਚ। ਚੱਲ ਮੈਂ ਖੜ੍ਹਾ ਸੀ, ਗੱਲਾਂ ਬਾਤਾਂ ਕਰੀ ਜਾਈਏ, ਬੰਦਾ ਆਇਆ ਬਾਈ, ਸੂਟ ਬੂਟ ਚੰਗਾ ਪਾਇਆ ਅਤੇ ਯੋਂਗੇ 'ਤੇ ਜਾਣੀ ਕਿ ਵੀ ਮੋਟਰਸਾਈਕਲ 'ਤੇ ਬੰਦਾ ਆਇਆ, ਮਾਰੇ ਬ੍ਰੇਕ ਲਾਇਆ ਸਟੈਂਡ 'ਤੇ, ਉਤਰ ਕੇ ਆ ਗਿਆ ਉਹਦੇ ਕੋਲੇ। ਉਹ ਜਿਹੜਾ ਮੇਨ ਬੰਦਾ ਸੀ ਮਾਲਕ ਜਾਣੀ ਕਿ ਵੀ ਉਹਦਾ ਜਵਾਕ ਬਹਾਇਆ ਵਾ ਸੀ। ਉਹ ਬੰਦੇ ਦੀ ਜਿਹੜੀ ਤਾਂ ਮੰਡੀਆਂ 'ਚ ਸਬਜ਼ੀ ਜਾਂਦੀ ਸੀ ਉਹ ਤਾਂ ਜਾਂਦੀ ਜਾਂਦੀ ਸੀ ਉਹਦੇ ਵਿੱਚੋਂ ਭਰ ਕੇ, ਮੈਂ ਦੱਸਦਾ ਗੱਲ ਤੁਹਾਨੂੰ। ਅਤੇ ਉਹ ਬੰਦਾ ਨਾ ਸੜਕ ਸੀਗੀ, ਸੜਕ ਦੇ ਉੱਤੇ ਵੀ ਸਬਜ਼ੀ ਰੱਖ ਲੈਂਦਾ ਹੁੰਦਾ ਸੀ, ਕਹਿ ਦਿੰਦਾ ਸੀ ਚੱਲ ਯਾਰ ਜਿਹੜੀ ਵਿਕੀ ਇੱਥੇ ਵੇਚ ਦਿਆਂਗੇ, ਬਾਕੀ ਆਪਣੀ ਮੰਡੀ 'ਤੇ ਜਾਈ ਵੜਨੀ ਆ। ਅਤੇ ਚੱਲ ਜਵਾਕ ਸੀਗਾ ਉਹਦਾ ਬਾਈ ਉੱਥੇ ਬੈਠਾ, ਅਤੇ ਉਹ ਬੰਦਾ ਸੂਟ ਬੂਟ ਵਾਲਾ ਆਇਆ।
ਤੇ ਕਹਿੰਦਾ ਵੀ ਸਬਜ਼ੀ ਲੈ ਕੇ ਜਾਣੀ ਆ ਮੈਂ ਤਾਂ। ਕਹਿੰਦਾ ਬਾਈ ਉਹ ਜਿਹੜਾ ਉਹ ਨਹੀਂ ਹੁੰਦਾ ਡੌਂਗਾ ਜਿਹਾ, ਸੌਰੀ ਬਾਈ ਜੇ ਕਿਸੇ ਨੂੰ ਗਲਤ ਲੱਗੇ ਤਾਂ ਮਾਫ ਕਰਨਾ, ਉਹ ਮੈਂ ਮੈਨੂੰ ਪਤਾ ਨਹੀਂ ਉਹਦਾ ਨਾਂ ਕੀ ਹੁੰਦਾ ਹੈਗਾ। ਉਹਨੇ ਚੱਲ ਜਿਹੜਾ ਆਪਣਾ ਕੰਡੇ 'ਤੇ ਰੱਖਦੇ ਹੁੰਦੇ ਆ ਨਾ, ਤੋਲਦੇ ਹੁੰਦੇ ਆ, ਉਹ ਡੋਂਗਾ ਜਿਹਾ ਫੜਾ ਦਿੰਦੇ ਹੁੰਦੇ ਆ ਸਬਜ਼ੀ ਵਾਲੇ ਚੱਕ ਕੇ। ਉਹਨੇ ਬਾਈ ਉਹ ਫੜਾਇਆ ਚੱਕ ਕੇ, ਕਹਿੰਦਾ ਬਾਈ ਜਿਹੜੀ ਤੈਨੂੰ ਸਬਜ਼ੀ ਚੰਗੀ ਲੱਗਦੀ ਆ ਉਹ ਪਾ ਲਾ, ਵੀ ਜਿਹੜੀ ਆਪਣੇ ਵਾਹਣ ਦੇ ਵਿੱਚ ਸਬਜ਼ੀ ਹੁੰਦੀ ਆ ਉਹ ਸਾਰੀ ਆਪਣੇ ਕੋਲ ਤੋੜ ਕੇ ਇੱਥੇ ਰੱਖੀ ਵੀ ਆ, ਵੀ ਜਿਹੜੀ ਤੈਨੂੰ ਚੰਗੀ ਲੱਗਦੀ ਆ ਪਾ ਲਾ। ਉਹ ਕਹਿੰਦਾ ਬਾਈ ਮੈਂ ਤਾਜ਼ੀ ਲਿਜਾਣੀ ਆ। ਉਹ ਕਹਿੰਦਾ ਕੋਈ ਗੱਲ ਨਹੀਂ ਬਾਈ, ਤੈਨੂੰ ਜਿੰਨੀ ਤਾਜ਼ੀ ਲੱਗਦੀ ਹੈ, ਜਿਹੜੀ ਤਾਜ਼ੀ ਲੱਗਦੀ ਆ ਉਹ ਪਾ ਲਾ ਤੂੰ, ਕੋਈ ਚੱਕਰ ਨਹੀਂ, ਮੈਂ ਤੋਲ ਦਿੰਦਾ ਹੈਗਾ। ਤੇ ਕਹਿੰਦਾ ਨਹੀਂ ਬਾਈ ਮੈਂ ਤਾਜ਼ੀ ਲਿਜਾਣੀ ਆ। ਉਹ ਕਹਿੰਦਾ ਭਰਾਵਾ ਇੱਕ ਘੰਟਾ ਪਹਿਲਾਂ ਹੀ ਤੋੜ ਕੇ ਲਿਆਂਦੀ ਆ, ਇਹ ਤਾਜ਼ੀ ਹੋਈ ਆ, ਟੈਨਸ਼ਨ ਨਾ ਲੈ। ਕਹਿੰਦਾ ਜੇ ਤੈਨੂੰ ਲੱਗੇ ਨਾ ਵੀ ਬੇਹੀ ਆ, ਬੇਸ਼ੱਕ ਦੀ ਵਾਪਸ ਮੋੜ ਜੀ ਤੇ ਸੱਜਰੀ ਲੈ ਜੀ। ਕਹਿੰਦਾ ਹੈ ਵੈਸੇ ਇਹ ਵੀ ਸੱਜਰੀ। ਤੇ ਚੱਲ ਭਾਈ ਉਹ ਬੰਦਾ ਮੰਨਿਆ ਨਾ, ਕਹਿੰਦਾ ਬਾਈ ਐਂ ਨਹੀਂ ਸੱਜਰੀ ਤਾਜ਼ੀ, ਕਹਿੰਦਾ ਮੈਂ ਤਾਂ ਵਾਹਣ ਚੋਂ ਤੜਾ ਕੇ ਲੈ ਜਾਣੀ ਆ। ਕਹਿੰਦਾ ਚੱਲ ਭਾਈ ਉਹ ਮੁੰਡਾ ਹੁਣ ਯਾਰ ਕੋਈ ਵੀ ਬੰਦਾ ਬਾਈ ਦੁਕਾਨਦਾਰ ਆ, ਉਹਨੂੰ ਐਂ ਹੁੰਦਾ ਵੀ ਗਾਹਕ ਮੁੜੇ ਨਾ ਆਪਣਾ। ਤੇ ਉਹਨੇ ਕੀ ਕੀਤਾ, ਚੱਲ ਨਾਲ ਉੱਠਿਆ ਮੁੰਡਾ ਉਹ ਤੇ ਕਹਿੰਦਾ ਚੱਲ ਆ ਜਾ ਬਾਈ, ਜਿਹੜੀ ਜਿੱਥੋਂ ਤੈਨੂੰ ਚੰਗੀ ਲੱਗਦੀ ਆ ਵੀ ਉੱਥੋਂ ਤੋੜ ਲਾ ਤੂੰ ਸਬਜ਼ੀ, ਮੈਂ ਤੋੜ ਦੂੰਗਾ, ਵੀ ਦੱਸ ਦੀ ਵੀ ਆਹ ਤੋੜ ਦੇ ਮੈਨੂੰ। ਚੱਲ ਭਾਈ ਉਹ ਮੁੰਡਾ ਨਾਲ ਲੈ ਗਿਆ ਸਬਜ਼ੀ, ਉਹਨਾਂ ਦੇ ਬਾਈ ਸੱਤ ਅੱਠ ਕਿੱਲਿਆਂ 'ਚ ਬੀਜੀ ਵੀ ਸੀਗੀ। ਉਹ ਸੜਕ ਤੋਂ ਮੰਨ ਕੇ ਚੱਲੋ ਢਾਈ ਤਿੰਨ ਕਿੱਲੇ ਗਾਂਹ ਉਹ ਬੰਦਾ ਲੈ ਗਿਆ ਉਹਨੂੰ, ਵਿਚਾਲੇ ਜਮਾਂ ਵਾਹਣ ਦੇ ਵਿਚਾਲੇ ਲੈ ਗਿਆ। ਚੱਲ ਉੱਥੋਂ ਯਾਰ ਜਿੰਨੀ ਕੁ ਸਬਜ਼ੀ ਚਾਹੀਦੀ ਸੀ ਉਹਨੇ ਤੜਾ ਲਈ ਕਹਿ ਕਹਿ ਕੇ ਵੀ ਆਹ ਤੋੜ ਲਾ, ਆਹ ਤੋੜ ਲਾ, ਉਹ ਤੋੜ ਲਾ, ਤੜਾ ਲਈ ਭਾਈ। ਤੜਾ ਕੇ ਤੇ ਲਿਆਇਆ, ਲਿਆ ਕੇ ਉਹਦੇ 'ਚ ਜਿਹਦੇ ਵਿੱਚ ਤੋਲਦੇ ਹੁੰਦੇ ਆਪਾਂ ਸਬਜ਼ੀ, ਉਹਦੇ 'ਚ ਪਾਈ ਉਹਨੇ ਤੇ ਉਹ ਰੱਖੀ ਤੇ ਉਹ ਹੋ ਗਈ ਤਿੰਨ ਕਿੱਲੋ ਹੋ ਗਈ। ਉਹ ਕਹਿੰਦਾ ਇੰਨੀ ਤਾਂ ਆਪਾਂ ਨੂੰ ਚਾਹੀਦੀ ਨਹੀਂ, ਕਹਿੰਦਾ ਕਹਿੰਦਾ ਆਪਾਂ ਨੂੰ ਤਾਂ ਕਿੱਲੋ ਕੀ ਚਾਹੀਦੀ ਆ ਕਹਿੰਦਾ। ਤੇ ਉਹ ਬੰਦੇ ਨੇ ਚੱਲ ਜਿਹੜੀ ਵਾਧੂ ਸੀਗੀ ਉਹ ਕੱਢੀ ਤੇ ਮੁੰਡੇ ਨੇ ਕੱਢ ਕੇ ਪਾਸੇ ਰੱਖੀ, ਚੱਲ ਕਿੱਲੋ ਤੋਲ ਕੇ ਤੇ ਫੜਾਤੀ ਉਹਨੂੰ। ਤੇ ਉਦੋਂ ਨੂੰ ਉਹ ਮੁੰਡਾ ਜਿਹੜਾ ਜਵਾਕ ਸੀਗਾ ਉਹਦਾ ਪਿਓ ਆ ਕੇ ਖੜ੍ਹ ਗਿਆ ਕੋਲੇ। ਜਦੋਂ ਪਿਓ ਕੋਲੇ ਆ ਕੇ ਖੜ੍ਹ ਗਿਆ ਤੇ ਚੱਲ ਉਹਨੇ ਸਬਜ਼ੀ ਆਪਦੀ ਉਹਨੇ ਤੋਲ ਕੇ ਫੜਾਤੀ, ਉਹਨੇ ਪੈਸੇ ਦੇ ਤੇ ਉਹਨੂੰ ਚੱਲ, ਤੇ ਉਹ ਉੱਠ ਗਿਆ ਬੰਦਾ ਬਾਈ। ਜਦੋਂ ਉੱਠ ਗਿਆ ਤੇ ਉਹਦਾ ਪਿਓ ਗੱਲਾਂ ਕਰ, ਉਹ ਪਿਓ ਕਹਿੰਦਾ ਕੀ ਗੱਲ ਹੋ ਗਈ ਸੀ? ਕਹਿੰਦਾ ਐਂ ਭੱਜਿਆ ਫਿਰਦਾ ਸੀ ਵਾਹਣ 'ਚ, ਕਹਿੰਦਾ ਕਹਿੰਦਾ ਵੀ ਐਂ ਕਰਕੇ ਵੀ ਆਹ ਗੱਲ ਹੋਈ ਸੀ ਵੀ ਤੇ ਉਹ ਬੰਦੇ ਨੂੰ ਸੱਜਰੀ ਤੋੜ ਕੇ ਦੇ ਦਿੱਤੀ। ਕਹਿੰਦਾ ਸਬਜ਼ੀ ਤਾਂ ਵੀ ਸੱਜਰੀ ਪਈ ਆਪਣੇ ਕੋਲੇ, ਕਹਿੰਦਾ ਜਿਹੜੀ ਕਹਿੰਦਾ ਆਹ ਪਈ ਆ ਨਾ, ਮੈਨੂੰ ਦੱਸਣ ਲੱਗ ਕਹਿੰਦਾ ਬਾਈ ਆਹ ਸਬਜ਼ੀ ਤੇਰੇ ਸਾਹਮਣੇ ਆ, ਕਹਿੰਦਾ ਤੂੰ ਡੇਲੀ ਪੱਠੇ ਲੈਣ ਆਉਂਦਾ ਹੈਗਾ, ਕਹਿੰਦਾ ਤੂੰ ਵੇਖਦਾ ਹੀ ਆ, ਕਹਿੰਦਾ ਤੂੰ ਲੈ ਕੇ ਵੀ ਜਾਂਦਾ ਹੈਗਾ। ਕਹਿੰਦਾ ਜਦੋਂ ਤੂੰ ਆਉਂਦਾ ਹੁੰਦਾ, ਕਹਿੰਦਾ ਵੀ ਤਿੰਨ ਕੁ ਵਜੇ ਆਉਂਦਾ ਹੁੰਦਾ, ਕਹਿੰਦਾ ਉਦੋਂ ਅਸੀਂ ਤੋੜੀ ਜਾਂਦੇ ਹੁੰਦੇ ਹਾਂ। ਕਹਿੰਦਾ ਉਦੋਂ ਬਾਅਦ ਜਾਣੀ ਕਿ ਵੀ ਚਾਰ ਸਾਢੇ ਚਾਰ ਵਜੇ ਨੂੰ ਅਸੀਂ ਇੱਥੇ ਲਾ ਦਿੰਦੇ ਹਾਂ ਤੋੜ ਕੇ ਸਬਜ਼ੀ। ਕਹਿੰਦਾ ਵੀ ਆਹ ਸਬਜ਼ੀ ਸੱਜਰੀ ਆ ਨਾ। ਮੈਂ ਕਿਹਾ ਯਾਰ ਹੈ ਤਾਂ ਸੱਜਰੀ। ਹੁਣ ਮੈਂ ਕਿਹਾ ਮੈਨੂੰ ਤਾਂ ਐਂ ਨਹੀਂ ਸਮਝ ਆਈ ਬੰਦੇ ਦੀ, ਕਹਿੰਦਾ ਵੀ ਕਰਦਾ ਕੀ ਫਿਰਦਾ ਇਹ। ਕਹਿੰਦਾ ਹੁਣ ਮੰਨ ਕੇ ਚੱਲ ਇਹ ਬੰਦਾ ਪਤਾ ਕੀ ਕਰਦਾ, ਕਹਿੰਦਾ ਕਹਿੰਦਾ ਇਹ ਬਾਰਾਂ ਪੰਦਰਾਂ ਦਿਨਾਂ ਬਾਅਦ ਆਉਂਦਾ ਹੁੰਦਾ ਹੈਗਾ, ਪਤਾ ਨਹੀਂ ਪਤੰਦਰ ਦਾ ਕਹਿੰਦਾ ਟਾਈਮ ਹੀ ਬੰਨਿਆ ਹੋਇਆ। ਕਹਿੰਦਾ ਬਾਰਾਂ ਪੰਦਰਾਂ ਦਿਨਾਂ ਬਾਅਦ ਆਊ ਬੰਦਾ ਇਹ। ਕਹਿੰਦਾ ਸਬਜ਼ੀ ਕਹਿੰਦਾ ਇੱਥੋਂ ਨਹੀਂ ਲੈਂਦਾ ਨਹੀਂ, ਕਹਿੰਦਾ ਇਹ ਅੱਜ ਤਾਂ ਕਹਿੰਦਾ ਸ਼ੋਰ ਸੀਗਾ, ਤੂੰ ਵੀ ਖੜਾ ਕਹਿੰਦਾ ਤੇ ਗਵਾਹ। ਕਹਿੰਦਾ ਅੱਜ ਸ਼ੋਰ ਸੀਗਾ, ਕਹਿੰਦਾ ਅੱਗੇ ਮੈਂ ਹੁੰਨਾ ਇੱਥੇ। ਕਹਿੰਦਾ ਇਹ ਵਾਹਣ ਦੇ ਵਿੱਚੋਂ ਤੁੜਾ ਕੇ ਲੈ ਜਾਂਦਾ। ਕਹਿੰਦਾ ਪਹਿਲੀ ਗੱਲ ਤਾਂ ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਬਾਰਾਂ ਪੰਦਰਾਂ ਦਿਨਾਂ ਬਾਅਦ ਇਹ ਬੰਦਾ ਸਬਜ਼ੀ ਲੈ ਜਾਂਦਾ ਤੇ ਇੱਥੋਂ ਸੱਜਰੀ ਸਬਜ਼ੀ ਇੱਥੋਂ ਨਹੀਂ ਲੈ ਕੇ ਜਾਂਦਾ, ਕਹਿੰਦਾ ਵਾਹਣ 'ਚ ਵੜ ਕੇ ਉੱਥੋਂ ਤੁੜਾ ਕੇ ਫੇਰ ਲੈ ਕੇ ਜਾਂਦਾ। ਤੇ ਕਹਿੰਦਾ ਜਿਹੜੇ ਉਹ ਜਿਹੜੇ ਬਾਰਾਂ ਦਿਨਾਂ ਬਾਅਦ ਆਇਆ ਬੰਦਾ, ਕਹਿੰਦਾ ਜਿਹੜੇ ਦਸ ਦਿਨ ਘਰਦਿਆਂ ਨੇ ਰੇਹੜੇ ਵਾਲੇ ਤੋਂ ਖਰੀਦੀ ਉਹ ਸੱਜਰੀ ਹੁੰਦੀ ਆ। ਕਹਿੰਦਾ ਕਹਿੰਦਾ ਪਹਿਲਾਂ ਤਾਂ ਅਸੀਂ ਤੋੜਦੇ ਹਾਂ, ਦੂਜੇ ਦਿਨ ਉਹ ਮੰਡੀ 'ਚ ਪਹੁੰਚਦੀ ਆ ਤੇ ਦੂਜੇ ਦਿਨ ਤੜਕੇ ਬਾਰਾਂ ਇੱਕ ਵਜੇ ਨੂੰ ਲੋਕਾਂ ਦੇ ਘਰੇ ਪਹੁੰਚਦੀ ਆ, ਅਗਲਾ ਆਥਣੇ ਧਰਦਾ। ਕਹਿੰਦਾ ਬੇ ਬੇਹੀ ਉਹ ਸੱਜਰੀ ਉਹ ਆ ਕਿ ਆਹ? ਕਹਿੰਦਾ ਮੈਂ ਕਿਹਾ ਵੀ ਸੱਜਰੀ ਤਾਂ ਆਹੀ ਆ ਸਬਜ਼ੀ। ਕਹਿੰਦਾ ਇਹਨਾਂ ਨੂੰ ਭੈਣ ਦੇ ਪੁੱਤਾਂ ਦੇ ਨੂੰ ਐਂ ਨਹੀਂ ਸਮਝ ਆਉਂਦੀ ਵੀ ਜਿਹੜੀ ਇੱਥੇ ਤੋੜ ਕੇ ਅਸੀਂ ਇੱਥੋਂ ਤੋੜ ਕੇ ਤਾਂ ਇੱਥੇ ਰੱਖਤੀ ਆ, ਇਹਨੂੰ ਨਹੀਂ ਸੱਜਰੀ ਸਮਝਦੇ। ਕਹਿੰਦਾ ਇਹ ਲੋਕ ਐਡੇ ਬੇਅਕਲੇ ਤੇ ਵਹਿਮੀ ਆ ਨਾ, ਕਹਿੰਦਾ ਘਰ ਦੇ ਕਹਿੰਦਾ ਭਲਾ ਚਾਰ ਦਿਨ ਪੁਰਾਣੀ ਦਸ ਦਿਨ ਪੁਰਾਣੀ ਧਰ ਲੈਣ, ਉਹ ਵੀ ਕਹਿਣਗੇ ਹਾਂਜੀ ਹਾਂ ਸੱਜਰੀ ਆ ਇਹ। ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ ਬਾਈ, ਐਡੇ ਐਡੇ ਵਹਿਮ ਨਹੀਂ ਕਰੀਦੇ ਹੁੰਦੇ ਗੇ। ਹੋ ਸਕਦਾ ਉਹ ਬੰਦਾ ਵੀ ਮੇਰੀ ਵੀਡੀਓ ਵੇਖ ਲੇ ਤੇ ਸ਼ਰਮ ਮੰਨ ਲੈ ਮਾੜੀ ਮੋਟ, ਐਡੇ ਐਡੇ ਵਹਿਮ ਯਾਰ, ਕਮਾਲ ਹੋਈ ਪਈ ਆ। ਫਿਰ ਰਹੀ ਗੱਲ ਵੀ ਉਹ ਰੇਹ ਸਪਰੇਅ ਤਾਂ ਅਗਲੇ ਨੇ ਕਰਨੀ ਆ ਬਾਈ, ਜੋ ਸਬਜ਼ੀ ਅਗਲੇ ਨੇ ਵੱਧ ਕੱਢਣੀ ਆ ਨਾ, ਕੋਈ ਵੀ ਸਬਜ਼ੀ ਵਾਲਾ, ਚਾਹੇ ਕੋਈ ਫਸਲ ਵਾਲਾ, ਚਾਹੇ ਕੋਈ ਕੋਈ ਵੀ ਜ਼ਿਮੀਂਦਾਰ ਹੈਗਾ ਜਾਂ ਕੋਈ ਸਬਜ਼ੀ ਵੇਚਣ ਵਾਲਾ ਲੈਣ ਵਾਲਾ ਕੁਛ ਵੀ ਆ, ਅਗਲੇ ਨੇ ਬਾਈ ਆਪਦਾ ਫਾਇਦਾ ਹੀ ਕਰਨਾ ਹੁੰਦਾ ਹੈਗਾ, ਕੋਈ ਨੁਕਸਾਨ ਨਹੀਂ ਕਰਨਾ ਹੁੰਦਾ। ਇੱਕ ਪਾਸੇ ਤੂੰ ਪੰਦਰਾਂ ਦਿਨਾਂ ਬਾਅਦ ਸਬਜ਼ੀ ਲੈ ਕੇ ਜਾਂਦਾ, ਆਪਦੇ ਜਾਣੇ ਮੈਂ ਸੱਜਰੀ ਸਬਜ਼ੀ ਲੈ ਕੇ ਆਇਆ ਅੱਜ ਇਹ ਧਰੋ। ਵੀ ਭੈਣ ਦਿਆ ਫਫੜਾ, ਜਿਹੜੀ ਬਾਰਾਂ ਦਿਨ ਪਹਿਲਾਂ ਖਾਈ ਗਿਆ ਉਹ ਬੇਹੀ ਸੀ? ਜਾਂ ਤਾਂ ਡੇਲੀ ਲਿਜਾਵੇ ਬੰਦਾ, ਹਾਂ ਭਾਈ ਫੇਰ ਤਾਂ ਕਹਿ ਵੀ ਸਕਦਾ ਬੰਦਾ ਬਾਈ ਮੈਂ ਨਿੱਤ ਲੈ ਕੇ ਆਉਣਾ, ਸੱਜਰੀ ਤੁੜਾ ਕੇ ਲਿਆਉਣਾ ਹੈਗਾ। ਬਾਰਾਂ ਦਿਨਾਂ ਬਾਅਦ ਇੱਕ ਦਿਨ ਸਬਜ਼ੀ ਲੈ ਜਾਂਦੇ ਤੁਸੀਂ, ਉਹ 'ਤੇ ਹਵਾ ਕਰੀ ਜਾਂਦੇ ਆ। ਇਸ ਕਰਕੇ ਵਹਿਮਾਂ ਭਰਮਾਂ ਚੋਂ ਨਿਕਲੋ, ਐਵੇਂ ਨਾ ਸਬਜ਼ੀ ਵਾਲਿਆਂ ਦਾ ਲਹੂ ਪੀਆ ਕਰੋ ਜਾ ਕੇ। ਧੰਨਵਾਦ।